ਹਾਂਜੀ, advocate Gurpyar Singh, Punjab and Haryana High Court. Latest judgment ਹੈ ਰਣਜੀਤ ਸਿੰਘ ਬਾਥ versus Union of Chandigarh and another's, ਦੋ ਹਜ਼ਾਰ ਪੱਚੀ ਦਾ ਜਿਹੜਾ ਸਾਈਟੇਸ਼ਨ ਹੈ। ਕ੍ਰਿਮੀਨਲ ਅਪੀਲ ਜਿਹੜੀ ਹੈਗੀ ਤਰਤਾਲੀ ਤੇਰਾਂ ਦੋ ਹਜ਼ਾਰ ਚੌਵੀ। ਤੇ ਜਿਸ ਤਰ੍ਹਾਂ ਹੁਣ ਪੁਲਿਸ ਐਫ ਆਈ ਆਰ ਰਜਿਸਟਰ ਨਹੀਂ ਕਰਦੀ ਹੈਗੀ, ਲੋਕ ਅਸਲ ਦੇ ਵਿੱਚ ਜਾ ਕੇ ਮਾਨਯੋਗ ਕੋਰਟ ਦੇ ਮੈਜਿਸਟਰੇਟ ਦੇ ਵਿੱਚ ਜਾ ਕੇ, ਜਿਵੇਂ ਇੱਕ ਸੌ ਛਪੰਜਾ ਤਿੰਨ ਦੇ ਵਿੱਚ ਪਹਿਲਾਂ ਵੀ ਸੀਆਰਪੀਸੀ ਦੇ ਵਿੱਚ ਜਿਹੜੀ ਇਹ ਲਾਉਂਦੇ ਹੁੰਦੇ ਸੀ, ਹੁਣ ਜਿਹੜੀ ਹੈਗੀ ਹੈ ਇੱਕ ਸੌ ਪਚੱਤਰ ਤਿੰਨ ਬੀਐਨਐਸ ਦੇ ਵਿੱਚ ਜਿਹੜੀ ਹੈਗੀ ਫਾਈਲ ਕਰਦੇ ਆ। ਤਾਂ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਸਿੱਧੀ ਇਹਦੇ ਵਿੱਚ ਗੱਲ ਕੀਤੀ ਹੈ ਵੀ Magistrate Can't Direct F I R Registration Under one fifty-three C R P C If Complainant Didn't Approach Police Before ਇੱਕ ਸੌ ਚੁਰੰਜਾ ਇੱਕ ਤੇ ਇੱਕ ਸੌ ਚੁਰੰਜਾ ਤਿੰਨ। ਤੇ ਇਹ ਸਭ ਨੂੰ ਧਿਆਨ ਲੱਗਾ। ਕਈ ਵਾਰ ਕੀ ਕਰਦੇ ਨੇ ਜਿਹੜੇ ਕੁਝ ਗਲਤ ਵੀ ਗਾਈਡ ਹੋ ਜਾਂਦੇ ਨੇ, ਉਸ ਤੋਂ ਬਾਅਦ ਕੁਝ ਜਿਹੜੇ ਕੰਪਲੇਨੈਂਟ ਨੇ ਉਹ ਸਿੱਧਾ ਮੈਜਿਸਟਰੇਟ ਲਵੇ ਮੂਵ ਹੋ ਜਾਂਦੇ ਨੇ ਵੀ ਸਾਡੀ ਜਿਹੜੀ ਹੈਗੀ ਆ ਪੁਲਿਸ ਨੇ ਗੱਲ ਨਹੀਂ ਸੁਣੀ ਹੈਗੀ ਤੇ ਸਾਡੀ ਜਿਹੜੀ ਹੈਗੀ ਐਫ ਆਈ ਆਰ ਰਜਿਸਟਰਡ ਕੀਤੀ ਜਾਵੇ। ਤਾਂ ਇਹਦੇ ਵਿੱਚ ਬਿਲਕੁਲ ਗੱਲ ਇੱਕ ਸਪਸ਼ਟ ਕੋਰਟ ਨੇ ਕੀਤੀ ਹੈ, ਬੀਐਨਐਸ ਦੇ ਵਿੱਚ ਵੀ ਇਹੀ ਗੱਲ ਹੈ ਵੀ ਸਭ ਤੋਂ ਪਹਿਲਾਂ ਜਿਹੜੀ ਕੰਪਲੇਂਟ ਹੈ ਉਹ ਲੋਕਲ ਜੋ ਕੰਪਲੇਂਟੈਂਟ ਹੈ ਉਹਦੀ ਜੁਰਿਸਡਿਕਸ਼ਨ ਦੇ ਵਿੱਚ ਜਾਣੀ ਚਾਹੀਦੀ ਹੈ। ਉਸ ਤੋਂ ਬਾਅਦ ਜੇ ਉਹ ਪੰਦਰਾਂ ਦਸ ਦਿਨ ਕੁਝ ਵੀ ਨਹੀਂ ਕਰ ਰਿਹਾ ਤਾਂ ਉਹਦੀ ਜਿਹੜੀ ਕੰਪਲੇਂਟ ਹੈ ਉਹ ਐਸਐਸਪੀ ਦੇ ਜਾਣੀ ਚਾਹੀਦੀ ਹੈ। ਤਾਂ ਐਸਐਸਪੀ ਕੁਝ ਵੀ ਨਹੀਂ ਕਰ ਰਿਹਾ ਤਾਂ ਉਸ ਤੋਂ ਬਾਅਦ ਤੁਸੀਂ ਜਾ ਕੇ ਇੱਕ ਸੌ ਛਪੰਜਾ ਤਿੰਨ ਸੀਆਰਪੀਸੀ, ਹੁਣ then ਜਿਹੜੀ ਹੁਣ ਹੈਗੀ ਇੱਕ ਸੌ ਪਚੱਤਰ ਤਿੰਨ ਬੀਐਨਐਸਐਸ ਦੇ ਵਿੱਚ ਤੁਸੀਂ ਜਿਹੜੀਆਂ ਉਹਦੀਆਂ ਕਾਪੀ ਨੇ ਕੰਪਲੇਂਟਸ ਦੀਆਂ, ਐਸਐਸਪੀ ਨੂੰ ਜਿਹੜੀ ਕੰਪਲੇਂਟ ਦਿੱਤੀ ਹੈ, ਐਸਐਚਓ ਨੂੰ ਦਿੱਤੀ ਹੈ, ਤਾਂ ਉਹ ਮੈਂਡੇਟਰੀ ਨੇ ਅਕੋਰਡਿੰਗ ਟੂ ਸੁਪਰੀਮ ਕੋਰਟ। ਇਸ ਕਰਕੇ ਜੋ ਵੀ ਸ਼ਿਕਾਇਤਕਰਤਾ ਪੁਲਿਸ ਪਰਚਾ ਦਰਜ ਨਹੀਂ ਕਰਦੀ ਹੈਗੀ। ਸੋ ਸਭ ਤੋਂ ਪਹਿਲਾਂ ਇਹ ਦੋ ਚੀਜ਼ਾਂ ਅਪਣਾਓ। ਸਿੱਧਾ ਡਾਇਰੈਕਟਲੀ ਕੋਰਟ ਦੇ ਵਿੱਚ ਜਾਓਗੇ ਤਾਂ ਇਹ ਮਾਨਯੋਗ ਸੁਪਰੀਮ ਕੋਰਟ ਦੀਆਂ ਵੀ ਜਿਹੜੀਆਂ ਗਾਈਡਲਾਈਨਸ ਦਾ ਵੀ ਉਲੰਘਣਾ ਹੈ, ਤਾਂ ਪਰਚਾ ਰਜਿਸਟਰ ਨਹੀਂ ਹੋਊਗਾ। ਫੇਰ ਨਾ ਕਿਹੋ ਵੀ ਵਕੀਲ ਨੇ ਸਾਡਾ ਜਿਹੜਾ ਹੈਗਾ ਹੈ, ਪਰਚਾ ਰਜਿਸਟਰ ਨਹੀਂ ਕਰਵਾਇਆ, ਸਾਡੇ ਪੈਸੇ ਹੜਪ ਲਏ। ਜਾਂ ਕਈ ਵਾਰ ਤੁਸੀਂ ਕਹਿ ਦਿੰਦੇ ਹੋ ਵੀ ਸਾਨੂੰ ਤਾਂ ਥਾਣੇ ਦੇ ਵਿੱਚ ਜਾਣ ਦੀ ਲੋੜ ਨਹੀਂ ਪੈਣੀ ਹੈਗੀ, ਸਿੱਧਾ ਕੋਰਟ ਦੇ ਵਿੱਚ ਜਾ ਕੇ ਪਰਚਾ ਰਜਿਸਟਰ, ਐਸਾ ਕੁਝ ਵੀ ਨਹੀਂ ਹੋਊਗਾ। ਇਹ ਸਿੱਧੀਆਂ ਜਿਹੜੇ ਹੈ ਗਾਈਡਲਾਈਨਸ ਨੇ, ਡਾਇਰੈਕਸ਼ਨ ਬਿਲਕੁਲ ਮੈਂਡੇਟਰੀ ਪ੍ਰੋਵੀਜ਼ਨ ਨੇ ਵੀ ਪਹਿਲਾਂ ਜਿਹੜੀਆਂ ਹੈਗੀਆਂ ਨੇ ਅ, ਆਪਣੀ ਲੋਕਲ ਥਾਣੇ ਦੇ ਵਿੱਚ ਤੁਸੀਂ ਕੰਪਲੇਂਟ ਦੇਵੋ, ਉਹ ਨਹੀਂ ਕਰਦਾ ਫਿਰ ਐਸਐਸਪੀ ਲਵੇ ਦੇਵੋ, ਤਾਂ ਉਹ ਦੋਵੇਂ ਕਾਪੀਆਂ ਲਾ ਕੇ ਫਿਰ ਤੁਸੀਂ ਜਿਹੜੀ ਹੈਗੀ ਇੱਕ ਸੌ ਪਚੱਤਰ ਤਿੰਨ ਬੀਐਨਐਸ ਦੇ ਵਿੱਚ ਐਫ ਆਈ ਆਰ ਰਜਿਸਟਰਡ ਕਰਾਉਣ ਦੇ ਲਈ, ਜੇ ਕਿਤੇ ਸੰਗੀਨ ਅਪਰਾਧ ਦੀ ਜਿਹੜੀ ਹੈਗੀ ਆ ਘਟਨਾ ਹੈਗੀ ਆ, ਤਾਂ ਉਹ ਤੁਸੀਂ ਰਜਿਸਟਰਡ ਕਰਾ ਸਕਦੇ ਹੋ। Priyanka Srivastava versus another and State of U P ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਕੋਰਟ ਨੇ ਇਹੀ ਕੰਸਰਨ ਕੀਤਾ ਸੀ, ਸੇਮ ਜੋ ਜਜਮੈਂਟਸ ਇਹਦੇ ਉੱਪਰ ਆਈ ਹੈ। ਸੋ ਇਸ ਕਰਕੇ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਜੇ ਐਫ ਆਈ ਆਰ ਰਜਿਸਟਰ ਦੇ ਕਰਾਉਣ ਲਈ ਸੰਗੀਨ ਅਪਰਾਧ ਦੇ ਵਿੱਚ ਜਿਹੜੀ ਹੈਗੀ ਹੈ ਪਹਿਲਾਂ ਤੁਸੀਂ ਲੋਕਲ ਥਾਣੇ ਦੇ ਵਿੱਚ ਦਿਓ ਜੋ ਤੁਹਾਡੀ ਜੁਰਿਸਡਿਕਸ਼ਨ ਬਣਦੀ ਹੈ। ਉਸ ਤੋਂ ਬਾਅਦ ਨਹੀਂ ਹੁੰਦਾ ਤਾਂ ਐਸਐਸਪੀ ਲਵੇ ਦਿਓ। ਫਿਰ ਜੇ ਨਹੀਂ ਹੁੰਦਾ ਹੈਗਾ, then ਤੁਸੀਂ ਉਹਦੇ ਵਿੱਚ ਆਓ ਤੇ ਉਹਦੇ ਕੰਪਲੇਂਟਸ ਦੀਆਂ ਕਾਪੀਆਂ ਵਿਦ ਐਫੀਡੇਵਿਟ ਇੱਕ ਸੌ ਪਚੱਤਰ ਤਿੰਨ ਦੇ ਵਿੱਚ, ਬੀਐਨਐਸ ਦੇ ਵਿੱਚ ਫਿਰ ਆਓ, ਫਿਰ ਐਫ ਆਈ ਆਰ ਰਜਿਸਟਰਡ ਹੋਊਗੀ, ਐਦਾਂ ਨਹੀਂ ਹੋਊਗੀ, ਡਿਸਮਿਸ ਹੋਊਗਾ। Thank you so much.